ਇੱਕ ਨਿਰੰਕਾਰ ਦੇ ਚਰਨਾਂ 'ਚ ਫਰਿਆਦ ਕੀਤੀ ਹੈ। ਨਿਰੰਕਾਰ ਦੇ ਸਰੂਪ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸਤਿਗੁਰ ਪਰਮੇਸ਼ਰ ਮੇਰਾ, ਪੜ੍ਹਦੇ ਨਾ, ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ। ਨਿਰੰਕਾਰੀ ਜੋਤ ਹੈ ਗੁਰਮੁਖੋ, ਉਹ ਹੀ ਜੋਤ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਇਧਰੋਂ ਵੀ ਸਤਿਗੁਰੂ ਗਵਾਲੀਅਰ ਤੋਂ ਹੁੰਦਿਆਂ ਹੋਇਆ ਆਗਰੇ ਪਹੁੰਚੇ ਨੇ ਜੀ। ਜਿਸ ਵੇਲੇ ਸਤਿਗੁਰੂ ਆਗਰੇ ਪਹੁੰਚੇ ਨੇ ਨਾ, ਸਤਿਗੁਰੂ ਦਾ ਤੰਬੂ ਲੱਗਾ ਹੋਇਆ ਹੈ। ਇਹ ਬਵੰਜਾ ਰਾਜੇ ਵੀ ਨਾਲ ਨੇ ਸਤਿਗੁਰੂ ਜੀ ਦੇ, ਹੋਰ ਸਿੱਖ ਸੰਗਤਾਂ ਵੀ ਨਾਲ ਨੇ। ਸਤਿਗੁਰੂ ਦਾ ਤੰਬੂ ਲਿਆ, ਹਰ ਜਸ ਹੋ ਰਿਹਾ ਹੈ। ਤਾਂ ਦੂਸਰੇ ਪਾਸੇ ਨਾ ਜਹਾਂਗੀਰ ਦਾ ਤੰਬੂ ਲੱਗਾ ਹੋਇਆ। ਤੇ ਇੱਕ ਗਰੀਬ ਸਿੱਖ ਘਾਈਆ, ਉਹਨੂੰ ਕਿਸੇ ਦੱਸਿਆ ਵੀ ਸਿੱਖਾ, ਜਿਹਦੇ ਦਿਨ ਰਾਤ ਤੂੰ ਗੁਣ ਗਾਉਣਾ ਨਾ, ਜਿਹਦੇ ਜਿਸ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਦਾ ਨਾ ਤੂੰ, ਉਹ ਅੱਜ ਆਗਰੇ ਆਏ ਹੋਈ, ਤੂੰ ਵੀ ਦਰਸ਼ਨ ਕਰ ਲੈ ਜਾ ਕੇ। ਤੇ ਉਹਦੇ ਅੰਦਰ ਚਾਅ ਪੈਦਾ ਹੋ ਗਿਆ। ਕਹਿੰਦਾ ਮੇਰੇ ਗੁਰੂ ਜੀ ਇੱਥੇ ਆਏ ਹੋਏ ਨੇ, ਆਹਾ, ਮੇਰੇ ਸਤਿਗੁਰੂ ਜੀ ਇੱਥੇ ਆਏ ਹੋਏ ਨੇ। ਤੇ ਕਹਿੰਦਾ ਮੈਂ ਸਤਿਗੁਰੂ ਨੂੰ ਭੇਟਾ ਕੀ ਕਰਾਂ? ਮਨ 'ਚ ਚੰਗਾ ਫੁਰਨਾ ਬਣਿਆ। ਕਹਿੰਦਾ ਸਤਿਗੁਰੂ ਘੋੜਿਆਂ ਤੇ ਸਵਾਰੀ ਕਰਦੇ ਨੇ, ਤੇ ਸਤਿਗੁਰੂ ਦੇ ਘੋੜੇ ਵਾਸਤੇ ਮੈਂ ਵਧੀਆ ਵਧੀਆ ਘਾਹ ਵੱਢਦਾ, ਮੈਂ ਘਾਹੀਆਂ ਵਾਂ। ਉਹਨੇ ਭਾਗਾਂ ਵਾਲੇ ਜੋ ਸੋਹਣਾ ਸੋਹਣਾ ਘਾਹ ਚੁਣਿਆ, ਸ਼ਾਮ ਪੈ ਗਈ, ਘਾਹ ਚੁਣਦੇ ਜਾਂਦੇ ਆ ਉਹ ਘਾਹ ਚੁਣਿਆ, ਘਾਹ ਦੀ ਇੱਕ ਪੰਡ ਬੰਨ੍ਹ ਲਈ। ਘਾਹ ਦੀ ਪੰਡ ਬੰਨ੍ਹ ਕੇ ਪਹਿਲਾਂ ਘਰ ਗਿਆ, ਘਰ ਵੇਖਿਆ ਇੱਕ ਕੌਡੀ ਸੀ ਗੁਰਮੁਖੋ, ਜਾਂ ਕੋਈ ਪੈਸਾ ਕਹਿ ਲਓ, ਕੌਡੀ ਕਹਿ ਲਓ, ਮੋਹਰ ਕਹਿ ਲਓ। ਉਹਨੇ ਆਪਣੇ ਪੱਲੇ ਨਾਲ ਉਹ ਬੰਨ੍ਹ ਲਈ। ਕਹਿੰਦਾ ਸਤਿਗੁਰੂ ਨੂੰ ਭੇਟਾ ਕਰਾਂਗਾ। ਇਧਰੋਂ ਅੰਮ੍ਰਿਤ ਵੇਲਾ ਹੁੰਦਾ ਹੈ ਗੁਰਮੁਖੋ, ਘਾਹ ਦੀ ਪੰਡ ਸਿਰ ਤੇ ਚਮਕਦਾ ਹੈ ਤੇ ਨਾਲ ਕੌਡੀ ਹੈ ਪੱਲੇ ਨਾਲ ਬੰਨ੍ਹੀ ਹੋਈ। ਘਰੋਂ ਤੁਰਦਾ ਹੈ, ਰਸਤੇ ਪੁੱਛਦਾ ਵੀ ਪਾਤਸ਼ਾਹ ਦਾ ਦਰਬਾਰ ਕਿੱਧਰ ਹੈ? ਉਹ ਜਿਹਨੂੰ ਪੁੱਛਿਆ ਉਹਨੇ ਸਮਝਿਆ ਕਿ ਜਹਾਂਗੀਰ ਨੂੰ ਆਖਿਆ ਕਿਤੇ। ਉਹ ਕਹਿੰਦਾ ਸਾਹਮਣੇ ਉਹ ਪਾਤਸ਼ਾਹ ਦਾ ਦਰਬਾਰ ਹੈ। ਉਹ ਦਰਬਾਰ ਦੇ ਅੰਦਰ ਜਾਂਦਾ, ਘਾਹ ਦੀ ਪੰਡ ਰੱਖਦਾ ਜੀ ਸਿੱਖ ਉੱਥੇ। ਇਹ ਆਗਰੇ ਦੀ ਗੁਰਮੁਖ ਪ੍ਰਿੰਸੀਪਲ ਗੰਗਾ ਸਿੰਘ ਲਿਖਦੇ ਨੇ ਗੁਰਮੁਖੋ। ਉਹ ਘਾਹ ਦੀ ਪੰਡ ਉੱਥੇ ਰੱਖਦਾ ਹੈ ਤਾਂ ਪੱਲੇ ਨਾਲ ਕੌਡੀ ਖੋਲ ਕੇ ਨਾ ਉਹ ਵੀ ਅੱਗੇ ਭੇਟਾ ਕਰ ਦਿੰਦਾ ਹੈ। ਤੇ ਹੱਥ ਜੋੜ ਕੇ ਅੱਖਾਂ ਬੰਦ ਨੇ, ਕਹਿੰਦਾ ਜੀ ਮੇਰਾ ਜਨਮ ਮਰਨ ਕੱਟ ਦਿਓ, ਮੇਰੇ ਮਾਇਆ ਦੇ ਬੰਧਨ ਕੱਟ ਦਿਓ। ਮੈਂ ਕਈ ਵਾਰ ਸੋਚਦਾ, ਵਾਹ ਸਿੱਖਾ, ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ, ਤੂੰ ਗਰੀਬ ਸਿੱਖ ਵਾਂ, ਇੱਕ ਕੌਡੀ ਹੈ ਤੇਰੇ ਕੋਲ, ਤਾਂ ਵੀ ਕਹਿੰਦਾ ਮੇਰੇ ਮਾਇਆ ਦੇ ਬੰਧਨ ਕੱਟ ਦਿਓ। ਇੱਥੇ ਕਰੋੜਾਂਪਤੀ, ਲੱਖਾਂਪਤੀ, ਅਰਬਾਂਪਤੀ ਬੈਠੇ ਨੇ, ਪਤਾ ਨਹੀਂ ਮਾਇਆ ਕਿੰਨੀ, ਕਦੀ ਨਹੀਂ ਗੁਰੂ ਨੂੰ ਆਖਿਆ ਸਤਿਗੁਰੂ ਸਾਡੇ ਮਾਇਆ ਦੇ ਬੰਧਨ ਕੱਟ ਦਿਓ। ਅੱਜ ਗਰੀਬ ਸਿੱਖ ਵੇਖੋ ਕਹਿ ਰਿਹਾ ਸਤਿਗੁਰੂ ਮੇਰੇ ਮਾਇਆ ਦੇ ਬੰਧਨ ਕੱਟ ਦਿਓ, ਮੇਰਾ ਜਨਮ ਮਰਨ ਕੱਟ ਦਿਓ, ਬੇਨਤੀ ਪਿਆ ਕਰਦਾ ਹੈ। ਤੇ ਜਹਾਂਗੀਰ ਇੱਕਦਮ ਕੰਬਿਆ, ਕਹਿੰਦਾ ਲੱਗਦਾ ਇਹਨੂੰ ਭੁਲੇਖਾ ਲੱਗ ਗਿਆ।
ਉਹ ਜਹਾਂਗੀਰ ਆਖਣ ਲੱਗਾ, ਜਿੰਨੀ ਮਾਇਆ ਚਾਹੀਦੀ ਮਾਇਆ ਤੈਨੂੰ ਮੈਂ ਦੇ ਸਕਦਾ, ਪਰ ਜਨਮ ਮਰਨ ਮੈਂ ਨਹੀਂ ਕੱਟ ਸਕਦਾ। ਤੇਰਾ ਜਨਮ ਮਰਨ ਮੈਂ ਨਹੀਂ ਕੱਟ ਸਕਦਾ, ਮੈਂ ਤਾਂ ਆਪ ਜਨਮ ਮਰਨ ਦੇ ਗੇੜ 'ਚ ਫਸਿਆ ਹੋਇਆ। ਤੇ ਕਹਿੰਦੇ ਤੂੰ ਕੌਣ? ਕਹਿੰਦੇ ਮੈਂ ਜਹਾਂਗੀਰ ਬਾਦਸ਼ਾਹ। ਤੇ ਉਸੇ ਵੇਲੇ ਹੀ ਉਹ ਕੌਡੀ ਅੱਗੋਂ ਫੜ ਲਈ ਤੇ ਘਾਹ ਦੀ ਪੰਡ ਚੁੱਕ ਲਈ। ਉਹ ਸੰਤਰੀ ਆਖਣ ਲੱਗਾ, ਕਹਿੰਦਾ ਉਹ ਸਿੱਖਾ, ਇਹ ਕੌਡੀ ਇੱਥੇ ਪਈ ਰਹਿਣ ਦੇ, ਇਹਦੇ ਨਾਲ ਸਾਡੇ ਬਾਦਸ਼ਾਹ ਦੀ ਤੋਹੀਨ ਹੁੰਦੀ ਹੈ, ਭਾ ਬੇਇੱਜ਼ਤੀ ਹੁੰਦੀ ਹੈ। ਕਹਿੰਦਾ ਨਹੀਂ, ਇਹ ਮੈਂ ਗੁਰੂ ਜੀ ਵਾਸਤੇ ਲੈ ਕੇ ਆਇਆ, ਇਹ ਆਪਣੇ ਗੁਰੂ ਵਾਸਤੇ ਲੈ ਕੇ ਆਇਆ। ਤੇ ਜਹਾਂਗੀਰ ਬੋਲਿਆ, ਕਹਿੰਦਾ ਜੀ ਮੇਰੇ ਅਹਿਲਕਾਰ ਸਹੀ ਕਹਿੰਦੇ ਨੇ, ਇਹ ਕੌਡੀ ਇੱਥੇ ਪਈ ਰਹਿਣ ਦੇ, ਤਖਤ ਦੀ ਨਿਰਾਦਰੀ ਹੁੰਦੀ ਹੈ ਫਿਰ, ਇਹ ਘਾਹ ਦੀ ਪੰਡ ਇੱਥੇ ਰਹਿਣ ਦੇ, ਇਹ ਘਾਹ ਦੇ ਬਦਲੇ ਤੈਨੂੰ ਚਨੇ ਦੇ ਦਿੰਨੇ ਆ, ਇਹ ਕੌਡੀ ਦੇ ਬਦਲੇ ਤੈਨੂੰ ਮੋਹਰਾਂ ਦੇ ਦਿੰਨੇ ਆ। ਅੱਗੋਂ ਘਾਈਏ ਨੇ ਦੋਵੇਂ ਹੱਥ ਜੋੜ ਲਏ, ਕਹਿੰਦਾ ਰਾਜਨ ਰਾਜਨ, ਉਹ ਬਾਦਸ਼ਾਹ ਜਿਸ ਗੁਰੂ ਦੇ ਦਰ ਤੇ ਸ਼ਰਧਾ ਭਾਵਨਾ ਚੱਲਦੀ ਹੈ ਨਾ, ਜਿਸ ਗੁਰੂ ਦੇ ਦਰ ਤੇ ਕੌਡੀ ਪ੍ਰਵਾਨ ਹੋਣੀ ਹੈ, ਇਹ ਘਾਹ ਦੀ ਪੰਡ ਪ੍ਰਵਾਨ ਹੋਣੀ ਹੈ, ਉਸ ਗੁਰੂ ਦੇ ਦਰ ਤੇ ਤੇਰੀਆਂ ਮੋਹਰਾਂ ਤੇ ਤੇਰੇ ਚਨੇ ਪ੍ਰਵਾਨ ਨਹੀਂ ਹੋਣੇ। ਗੁਰੂ ਦੇ ਸ਼ਰਧਾ ਦਾ ਭੁੱਖਾ ਹੈ। ਗੁਰਮੁਖ ਉਹਨਾਂ ਨੇ ਮਨਾ ਕੀਤਿਆਂ ਵੀ ਸਿਰ ਤੇ ਪੰਡ ਚੁੱਕੀ ਹੈ ਘਾਹ ਵਾਲੀ, ਉਹ ਕੌਡੀ ਫੜੀ ਤੇ ਤੁਰ ਪਿਆ। ਇਧਰੋਂ ਸਤਿਗੁਰ ਦੇ ਤੰਬੂ ਦੇ ਇਹ ਬਾਹਰ ਪਹੁੰਚਿਆ, ਸਤਿਗੁਰੂ ਸਿੰਘਾਸਨ ਤੋਂ ਨੰਗੇ ਪੈਰੀ ਤੰਬੂ ਦੇ ਬਾਹਰ ਆਏ ਤੇ ਇਹਦੇ ਨੇਤਰ ਬੰਦ ਨੇ, ਅੱਖਾਂ 'ਚ ਜਲ ਵਹਿ ਰਿਹਾ ਇਹ ਸਿੱਖ ਦੇ। ਤੇ ਸਤਿਗੁਰ ਕਹਿੰਦੇ ਲਿਆਓ ਜੀ ਮੈਨੂੰ ਪੰਡ ਫੜਾ ਦਿਓ। ਸਤਿਗੁਰ ਨੇ ਘਾਈਏ ਕੋਲੋਂ ਪੰਡ ਫੜੀ ਤੇ ਆਪਣੇ ਸਿਰ ਤੇ ਪੰਡ ਰੱਖ ਲਈ। ਤੇ ਇਹ ਕਹਿੰਦਾ ਜੀ ਮੈਨੂੰ ਅੱਗੇ ਵੀ ਭੁਲੇਖਾ ਲੱਗ ਗਿਆ, ਹੁਣ ਭੁਲੇਖਾ ਨਾ ਕਿਤੇ ਲੱਗ ਜਾਵੇ, ਮੇਰੀ ਪੰਡ ਵਾਪਸ ਕਰ ਦਿਓ, ਅੱਗੇ ਵੀ ਮੈਂ ਗਲਤ ਦਰਬਾਰ ਦੇ ਵਿੱਚ ਚਲਾ ਗਿਆ, ਗਲਤ ਪਾਸੇ ਚਲਾ ਗਿਆ ਸਾਂ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਉਹ ਸਿੱਖਾ, ਜਿਹਦੇ ਦਰ ਤੇ ਤੂੰ ਜਾ ਰਿਹਾ ਨਾ, ਮੈਂ ਆਪ ਅੱਜ ਤੇਰੀ ਪੰਡ ਚੁੱਕਣ ਵਾਸਤੇ ਆਇਆ, ਤੇਰੀ ਸ਼ਰਧਾ ਵੇਖ ਕੇ, ਤੇਰਾ ਭਰੋਸਾ ਵੇਖ ਕੇ। ਤੇ ਗੁਰਮੁਖੋ ਨੇ ਨੇਤਰ ਖੋਲੇ, ਵੇਖਿਆ ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਆਪਣਾ ਮਸਤਕ ਸਤਿਗੁਰ ਦੇ ਚਰਨਾਂ ਤੇ ਰੱਖ ਦਿੱਤਾ, ਤੇ ਪੱਲੇ ਨਾਲ ਕੋਡੀ ਖੋਲ ਕੇ ਵੀ ਉਹ ਵੀ ਸਤਿਗੁਰ ਦੇ ਚਰਨਾਂ ਤੇ ਰੱਖ ਦਿੱਤੀ। ਸਤਿਗੁਰ ਨੇ ਮੋਢੇ ਤੋਂ ਫੜਿਆ ਇਹਨੂੰ, ਗਲ ਦੇ ਨਾਲ ਲਾਇਆ, ਆਖਿਆ ਜਾ ਸਿੱਖਾ, ਤੇਰਾ ਪਿਆਰ ਵੇਖ ਕੇ ਨਿਹਾਲ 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 ਕੀਤਾ। ਕੀ ਕਹਿਣਾ ਸਾਂ? ਸਤਿਗੁਰੂ ਮੇਰਾ ਜਨਮ ਮਰਨ ਕੱਟ ਦਿਓ, ਮੇਰੇ ਬੰਧਨ ਕੱਟ ਦਿਓ, ਜਨਮ ਮਰਨ ਕੱਟ ਦਿਓ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਤੇਰਾ ਪਿਆਰ ਵੇਖ ਕੇ ਤੇਰਾ ਜਨਮ ਮਰਨ ਕੀ, ਜਿਹੜਾ ਤੇਰੀ ਸੰਗਤ ਕਰੇਗਾ ਉਹਦਾ ਵੀ ਜਨਮ ਮਰਨ ਕੱਟਿਆ ਜਾਵੇਗਾ। ਵੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਕਿੱਡੇ ਦਿਆਲੂ ਨੇ। ਸਤਿਗੁਰੂ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ, ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ।